ਤੁਸੀਂ ਜ਼ਿੰਦਗੀ ਦੇ ਵਿੱਚ ਸਿੱਖੋ, ਰੱਜ ਰੱਜ ਕੇ ਸਿੱਖੋ, ਪਰ ਉਹਦੇ ਵਿੱਚ ਇੱਕ ਰਸ ਹੋਣਾ ਚਾਹੀਦਾ। ਜਿਵੇਂ ਇੱਥੇ ਗੁਰਦੁਆਰਾ ਲਿਖਣਸਰ ਸਾਹਿਬ ਆ, ਤੁਸੀਂ ਕਦੇ ਵੀ ਸੰਥਿਆ ਕਰੋ, ਅੱਖਰ ਬੋਧ, ਸ਼ਬਦ ਬੋਧ, ਵਾਕ ਬੋਧ, ਫਿਰ ਅਮਲ। ਇਹ ਚਾਰ ਚੀਜ਼ਾਂ। ਦੇਖੋ, ਗੁਰਬਾਣੀ ਦੀ ਸਿੱਖਿਆ ਪਰੰਪਰਾ ਵੀ ਇਸ ਕਿਸਮ ਦੀ ਹੈ ਕਿ ਜਦ ਤੱਕ ਤੁਸੀਂ ਅਮਲ ਨਹੀਂ ਕਰਦੇ, ਤੁਹਾਡੀ ਸੰਥਿਆ ਨਹੀਂ ਪੂਰੀ ਹੁੰਦੀ। ਤੁਹਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ। ਇੱਕ ਕਿਤਾਬ ਐਸੀ ਆ, ਜੇ ਤੁਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਜੁੜੇ ਹੋਏ ਹੋ, ਜੇ ਤੁਸੀਂ ਉਹ ਕਿਤਾਬ ਪੜ੍ਹ ਲੈਂਦੇ ਹੋ, ਉਹਦੇ ਨਾਲ ਦੀ ਦੁਨੀਆ ਤੇ ਕਿਤਾਬ ਨਹੀਂ। ਉਹ ਹੈਗੀ ਹੈ 10ਵੀਂ ਦੀ ਸਾਹਿਤਮਾਲਾ। ਉਹ ਮੇਰੀ ਅੱਜ ਵੀ ਸਭ ਤੋਂ ਫੇਵਰੇਟ ਕਿਤਾਬ ਆ। ਉਹਦੇ ਵਿੱਚ ਤੁਹਾਨੂੰ ਗੁਰਮਤਿ ਕਾਵਿ, ਸੂਫੀ ਕਾਵਿ, ਵੀਰ ਕਾਵਿ, ਆਧੁਨਿਕ ਕਾਵਿ, ਫਿਰ ਉਸ ਤੋਂ ਬਾਅਦ ਵਾਰਤਕ ਸ਼ੁਰੂ ਹੋ ਜਾਂਦੀਆਂ, ਪੁਰਾਤਨ ਜਨਮ ਸਾਖੀ, ਜੱਟ ਦਾ ਆਟ, ਹੱਸਣਾ ਤੇ ਕੂਕਣਾ, ਹਿਆਉ ਨਾ ਕੈਹੀ ਠਾਏ, ਮੇਰੇ ਵੱਡੇ ਵਡੇਰੇ। ਇਹ ਮੈਨੂੰ ਅੱਜ ਵੀ ਬਿਲਕੁਲ ਹੂਬਹੂ ਇਸੇ ਤਰੀਕੇ ਨਾਲ ਹੀ ਮੈਨੂੰ ਚੇਤੇ ਆ ਤੇ ਮੇਰੀ ਜ਼ਿੰਦਗੀ ਦੀ ਸਭ ਤੋਂ ਇਹ ਅਜ਼ੀਜ਼ ਚੀਜ਼ ਆ। ਮੈਂ ਜਿਹੜੀਆਂ ਗੱਲਾਂ ਕਰ ਰਿਹਾ, ਤੁਹਾਨੂੰ ਸ਼ਾਇਦ ਇਦਾਂ ਬੁਲਟ ਪੁਆਇੰਟਸ ਵਾਂਗੂ ਹੀ ਮੈਂ ਤੁਹਾਨੂੰ ਦੱਸ ਰਿਹਾ। ਗੱਲ ਕਰ ਰਹੇ ਆਪਾਂ ਸਕਸੈਸ ਦੀ। ਤੁਸੀਂ ਜਿਹੜੀ ਕੌਮ ਨਾਲ ਆਪਾਂ ਸੰਬੰਧਿਤ ਆ, ਜਿੱਥੇ ਆਪਾਂ ਨੂੰ ਪੈਦਾ ਹੋਣ ਦਾ ਮੌਕਾ ਮਿਲਿਆ, ਉੱਥੇ ਇੱਕ ਸਭ ਤੋਂ ਵਧੀਆ ਗੱਲ ਇਹ ਆ ਕਿ ਜਦੋਂ ਸਿੱਖ ਇਸ ਧਰਤੀ ਤੇ ਤੁਰਦਾ, ਉਹਦਾ ਕਦਮ ਇੱਕ ਵਿਚਾਰੇ ਜਿਹੇ ਬੰਦੇ ਵਾਂਗ ਨਹੀਂ ਪੈਂਦਾ, ਉਹਦਾ ਕਦਮ ਇੱਕ ਜੇਤੂ ਦਾ ਕਦਮ ਹੁੰਦਾ, ਕਿਉਂਕਿ ਜਿੱਥੇ ਸਿੱਖ ਗੱਜਦਾ, ਉੱਥੇ ਗੁਰੂ ਦਾ ਹੱਥ ਨਾਲ ਉਹਦੇ ਗੱਜਦਾ। ਇੱਕ ਡਾਕਟਰ ਸਤਿੰਦਰ ਸਰਤਾਜ, ਉਹਨਾਂ ਦੀ ਬਹੁਤ ਸੋਹਣੀ ਲਾਈਨ ਹੈ ਕਿ ਮਤਲਬ ਕੋਈ ਵੀ ਕਾਰਜ ਜ਼ਿੰਦਗੀ ਤੁਸੀਂ ਕਰਨਾ ਹੋਵੇ ਵੀ ਉਹਦੀ ਤੁਸੀਂ ਸ਼ੁਰੂਆਤ ਕਿਵੇਂ ਕਰਨੀ ਹੈ। ਉਹ ਲਿਖਦੇ ਆ ਕਿ ਜਿੱਤ ਦੀ ਚਿੱਠੀ ਲਿਖ ਕੇ ਉੱਤੇ ਪਤੇ ਲਿਖ ਦਿਓ, ਕੁਝ ਵੀ ਲਿਖਣ ਤੋਂ ਪਹਿਲਾਂ ਉੱਤੇ ਫਤਿਹ ਲਿਖ ਦਿਓ। ਸੋ ਪਹਿਲਾਂ ਅਸੀਂ ਇੱਕ ਜੇਤੂ ਦਾ ਮਾਈਂਡ ਸੈਟ ਲੈ ਕੇ ਹੀ ਅਸੀਂ ਦੁਨੀਆ 'ਚ ਜਾਈਏ ਤਾਂ ਅਸੀਂ ਦੁਨੀਆ ਵਾਸਤੇ ਪੁਲ ਬਣ ਸਕਦੇ ਹਾਂ। ਜਿਵੇਂ ਅੱਜ ਮਾਈਗ੍ਰੇਸ਼ਨ ਦਾ ਬਹੁਤ ਜ਼ਿਆਦਾ ਇੱਕ ਬਣਿਆ ਹੋਇਆ ਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਬਾਹਰ ਜਾ ਰਹੇ ਨੇ। ਜਦੋਂ ਤੁਸੀਂ ਜੇ ਕਿਸੇ ਬੱਚੇ ਨੇ ਬਾਹਰ ਵੀ ਜਾਣਾ ਤਾਂ ਇੱਕ ਗੱਲ ਹਮੇਸ਼ਾ ਤੁਸੀਂ ਆਪਣੇ ਦਿਲ ਦੇ ਕਰੀਬ ਰੱਖਿਓ ਕਿ ਤੁਸੀਂ ਪੁਲ ਬਣਨਾ, ਕਿਉਂਕਿ ਦੁਨੀਆ ਪਰਲੇ ਪਾਸੇ ਵੀ ਜਿਹੜੇ ਲੋਕ ਵਸਦੇ ਨੇ, ਉਹ ਵੀ ਸਾਡੇ ਆਪਣੇ ਹੀ ਆ। ਸਾਰੀ ਧਰਤੀ ਆਪਣੀ ਹੈ। ਮਹਾਰਾਜ ਨੇ ਤਾਂ ਬਚਨ ਕੀਤਾ, "ਜਹ ਜਾਈਏ ਤਹਾਂ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।" ਜਿੱਥੇ ਵੀ ਤੁਸੀਂ ਜਾਣਾ, ਉੱਥੇ ਤੁਸੀਂ ਪੁਲ ਬਣਨਾ। ਉੱਥੇ ਕਦੇ ਵੀ ਆਪਣੀਆਂ ਰੂਟਸ ਤੋਂ ਟੁੱਟੋ ਨਾ, ਆਪਣੀਆਂ ਜੜ੍ਹਾਂ ਤੋਂ ਟੁੱਟੋ ਨਾ।